ਘਰ ਦੇ ਵਿੱਚੋਂ ਬਾਹਰ ਨਿਕਲਣ ਦਾ ਜਿਹੜਾ ਸਮਾਂ ਆ ਉਹ ਵੀ ਨਹੀਂ ਮਿਲਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਦਾ ਸਮਾਨ ਆ ਉਹ ਖਿਲਰਿਆ ਪਿਆ ਆ।
5 ਦਿਨ ਰਾਤਾਂ ਕੱਢੀਆਂ ਜਾ ਕੇ, ਜਿੰਨਾ ਪਾਣੀ ਤੇਜ਼ ਸੀ।
ਇੰਨਾ ਮਾਨ ਢਹਿ ਗਿਆ ਸੀ ਵੀ ਹੁਣ ਕੱਖ ਕਾਣ ਵੱਢਣਾ ਵੀ ਔਖਾ ਹੋ ਗਿਆ ਸਕੀਆਂ ਤੋਂ, ਵੀ ਪਾਣੀ ਨਾਲ ਬਹੁਤ ਜ਼ਿਆਦਾ ਡੁੱਬ ਕੇ ਖਰਾਬ ਹੋ ਗਿਆ ਕੱਖ ਕਾਣ।
ਜੇਕਰ ਇਹ ਬਾਬਾ ਜੀ ਵੱਲੋਂ ਇਹ ਸੇਵਾ ਨਾ ਕੀਤੀ ਜਾਂਦੀ ਤਾਂ ਸਾਰੀ ਉਮਰ ਜਿਹੜੀ ਆ ਉਹ ਘਰ ਨਹੀਂ ਸੀ ਬਣਨਾ।
ਨਹੀਂ ਬਣਨਾ, ਸਾਰੀ ਉਮਰ ਘਰ ਨਹੀਂ ਬਣਨਾ। ਇਹਨਾਂ ਵੀ ਜਿੰਨਾ ਸਾਡਾ ਸਮਾਨ ਰੁੜਿਆ, ਓਨਾ ਸਾਨੂੰ ਮਹਾਰਾਜ ਨੇ ਦੇ ਦਿੱਤਾ ਹੈ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਹੜਾ ਆਪਣੀ ਛੱਤ ਮਿਲ ਗਈ ਹੈ?
ਅਸੀਂ ਕਦੀ ਬਿਲਾ ਨਹੀਂ ਹਾਰਿਆ ਪਰਮਾਤਮਾ ਦਾ, ਭਾਵੇਂ ਜਿੰਨੇ ਮਰਜ਼ੀ ਹੀ ਔਖੇ ਹੋਈਏ।
ਸਰਦੀ ਗਰਮੀ ਦੇ ਸਾਰੇ ਕੱਪੜੇ, ਸਾਰਾ ਫਰਨੀਚਰ, ਬੈੱਡ, ਚਾਦਰਾਂ, ਲੋਈਆਂ, ਕੰਬਲ, ਹਰ ਚੀਜ਼। 3 ਮਹੀਨੇ ਇਸ ਪਰਿਵਾਰ ਨੂੰ ਹੋਰ ਕਿਸੇ ਚੀਜ਼ ਦੀ ਸਾਡੇ ਮੁਤਾਬਕ ਲੋੜ ਨਹੀਂ। ਇਸ ਤਰ੍ਹਾਂ ਵਸੇਬਾ ਕਰਾਂਗੇ ਤਾਂ ਪਰਿਵਾਰ ਵਸ ਜਾਣਗੇ।
ਕਿੰਨੇ ਘਰ ਜਿਹੜੇ ਆ ਤੁਸੀਂ ਕੁੱਲ ਤਿਆਰ ਕਰੋਗੇ?
ਦੇਖੋ, ਸਾਡਾ ਟਾਰਗੇਟ ਹੈ 500 ਘਰ ਬਣਾਉਣ ਦਾ, ਸਾਡੀ ਸਮਰੱਥਾ ਜੋ ਹੈਗੀ।
ਬਾਬਾ, ਕਿੱਥੋਂ ਤਿਆਰ ਕਰਵਾ ਰਹੇ ਹੋ?
ਇਹ ਅਸੀਂ ਸਾਡੀਆਂ ਆਪਣੀਆਂ ਵਰਕਸ਼ਾਪਾਂ ਨੇ, ਸਾਡੇ ਕਾਰੀਗਰ ਖੁਦ ਆਪਣੇ ਨੇ, ਕਿਉਂਕਿ ਸੰਸਥਾ ਦਾ ਆਪਣਾ ਸੈਟਅਪ ਹੈ ਕਲਗੀਧਰ ਟਰਸਟ ਬੜੂ ਸਾਹਿਬ ਦਾ। 48 ਘੰਟਿਆਂ 'ਚ ਘਰ ਮੁਕੰਮਲ ਕਰ ਦਿਆਂਗੇ।
ਬਾਬਾ ਜੀ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ ਹੈ ਬਾਬਾ ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਸਾਡੀ ਮਦਦ ਕੀਤੀ, ਸਾਡੀ ਬਾਂਹ ਫੜੀ ਏ।
ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਹਾਲਾਤ ਚਿੰਤਾਜਨਕ ਬਣੇ ਹੋਏ ਹਨ, ਉੱਥੇ ਹੀ ਪੰਜਾਬ ਦੇ ਵਿੱਚ ਵੱਖ-ਵੱਖ ਸੰਗਠਨਾਂ ਵੱਲੋਂ, ਸੰਪਰਦਾਵਾਂ ਵੱਲੋਂ ਜਿਹੜੀਆਂ ਨੇ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੀ ਮਦਦ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸਾਡੀ ਮੌਜੂਦਗੀ ਇਸ ਸਮੇਂ ਹਲਕਾ ਰਾਏਸਾਂਸੀ ਦੇ ਵਿੱਚ ਹੈਗੀ ਹੈ ਔਰ ਇੱਥੋਂ ਦੇ ਇੱਕ ਪਰਿਵਾਰ ਦਾ ਜਦ ਘਰ ਜਿਹੜਾ ਬਿਲਕੁਲ ਨਸ਼ਟ ਹੋ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਬੜੂ ਸਾਹਿਬ ਵਾਲੇ ਜਿਹੜੀ ਸੰਸਥਾ ਹੈ, ਉਹਨਾਂ ਵੱਲੋਂ ਅੱਜ ਇਹਨਾਂ ਦਾ ਜਿਹੜਾ ਘਰ ਆ ਉਹ ਬਣਾ ਕੇ ਹੈਂਡਓਵਰ ਕੀਤਾ ਗਿਆ ਆ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਨੇ ਉਸ ਘਰ ਦੀਆਂ ਦਿਖਾ ਰਹੇ ਹਾਂ, ਜਿਸ ਘਰ ਦੇ ਜਿਹੜੇ ਜਦ ਹੜ੍ਹ ਦਾ ਪਾਣੀ ਆਉਂਦਾ ਤਾਂ ਜਿਹੜਾ ਘਰ ਆ ਉਹ ਬਿਲਕੁਲ ਤਬਾਹ ਹੋ ਜਾਂਦਾ ਆ। ਤਾਂ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਦੱਸਣ ਮੁਤਾਬਿਕ ਕਿ ਉਹਨਾਂ ਨੂੰ ਇਸ ਘਰ ਦੇ ਵਿੱਚੋਂ ਬਾਹਰ ਨਿਕਲਣ ਦਾ ਜਿਹੜਾ ਸਮਾਂ ਆ ਉਹ ਵੀ ਨਹੀਂ ਮਿਲਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਦਾ ਸਮਾਨ ਆ ਉਹ ਖਿਲਰਿਆ ਪਿਆ ਆ। ਜੇਕਰ ਗੱਲ ਜਿਹੜੇ ਉਹਨਾਂ ਦੇ ਬੈੱਡ ਨੇ ਜਾਂ ਜਿਹੜਾ ਘਰ ਦੇ ਹਾਲਾਤ ਜਿਸ ਤਰ੍ਹਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿਹੜੀਆਂ ਇੱਟਾਂ ਨੇ ਉਹ ਵੀ ਜਿਹੜੀਆਂ ਨੇ ਇੱਕ ਥਾਂ ਦੇ ਉੱਤੇ ਜਿਹੜੀਆਂ ਨੇ ਉਹ ਇਕੱਠੀਆਂ ਕੀਤੀਆਂ ਹੋਈਆਂ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਅਸੀਂ ਉਸ ਘਰ ਦੀਆਂ ਸਾਂਝੀਆਂ ਕਰਦੇ ਹਾਂ, ਜਿਹੜਾ ਅੱਜ ਜਿਹੜੇ ਬੜੂ ਸਾਹਿਬ ਵਾਲੇ ਸੰਸਥਾ ਆ ਉਹਨਾਂ ਵੱਲੋਂ ਜਿਹੜੀਆਂ ਨੇ ਉਹ ਅੱਜ ਜਿਹੜੇ ਦੋ ਘਰ ਬਣਾ ਕੇ ਜਿਹੜੇ ਆ ਉਹ ਹੈਂਡਓਵਰ ਜਿਹੜੇ ਕਰ ਦਿੱਤੇ ਗਏ ਆ। ਹਾਂਜੀ ਬਾਬਾ ਜੀ, ਅੱਜ ਤੁਹਾਡੇ ਵੱਲੋਂ ਜਿਹੜੀ ਆ ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ, ਜਿਹੜੇ ਦੋ ਪਰਿਵਾਰ ਨੇ ਉਹਨਾਂ ਨੂੰ ਜਿਹੜਾ ਆ ਘਰ ਦੇ ਵਿੱਚ ਮੁੜ ਵਸੇਬਾ ਹੋਣ ਜਾ ਰਿਹਾ।
ਖਾਲਸਾ ਜੀ ਫਤਿਹ, ਵਾਹਿ ਖਾਲਸਾ ਜੀ ਫਤਿਹ। ਦੇਖੋ, ਆਪਾਂ ਸਾਰਿਆਂ ਨੂੰ ਜਿੱਥੇ ਪਛਤਾਵਾ ਸੀ, ਦੁੱਖ ਸੀ, ਭਾਣਾ ਜੋ ਮਹਾਰਾਜ ਦਾ ਹੁਕਮ ਸੀ ਵਰਤਿਆ, ਪਰ ਮਹਾਰਾਜ ਭਾਣਾ ਵੀ ਵਰਤਾਉਂਦਾ ਤੇ ਮਹਾਰਾਜ ਆ ਕੇ ਖੜਾ ਵੀ ਹੋ ਜਾਂਦਾ। ਠੀਕ ਹੈ, ਇਹ ਗੁਰੂ ਮਹਾਰਾਜ ਦਾ ਕਾਰਜ ਹੈ। ਸੰਸਥਾ ਪਹਿਲੇ ਦਿਨ ਤੋਂ 25 ਤਰੀਕ ਤੋਂ ਤਤਪਰ ਹੋ ਗਈ ਸੀ ਬੇੜੀਆਂ ਲੈ ਕੇ। ਸੋ ਅਸੀਂ ਕੰਟੀਨਿਊ ਲਗਾਤਾਰ ਪ੍ਰਸ਼ਾਸਨ ਦੇ ਨਾਲ ਮਿਲ ਕੇ, ਸੰਗਤਾਂ ਨਾਲ ਮਿਲ ਕੇ ਇਹ ਕਾਰਜ ਨੂੰ ਕਰਦੇ ਆ ਰਹੇ ਹਾਂ ਤੇ ਕਰਦੇ ਵੀ ਰਵਾਂਗੇ। ਇਹ ਸਾਡਾ ਕਾਰਜ 2005-6 ਤੋਂ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਨੇ ਸ਼ੁਰੂ ਕੀਤਾ ਸੀ। ਇੱਕ ਸਾਡੀ ਵੱਖਰੀ ਟੀਮ ਹੈ, 500 ਤੋਂ 1000 ਬੰਦਿਆਂ ਦੀ ਇਹ ਸਾਡੀ ਟੀਮ ਹੈ ਕਲਗੀਧਰ ਟਰਸਟ ਦੀ। ਅਸੀਂ ਆਪਣੀ ਸਿਵਲ ਡਿਪਾਰਟਮੈਂਟ ਦੇ ਕੰਮ ਬੰਦ ਕਰ ਦਿੰਦੇ ਹਾਂ ਤੇ ਇਸ ਕਾਰਜ ਨੂੰ ਆਰੰਭ ਤੱਕ ਪਹਿਲ ਦੇ ਆਧਾਰ ਤੇ ਲੈ ਲੈਂਦੇ ਹਾਂ। ਹਰ ਸਾਲ ਕਿਤੇ ਨਾ ਕਿਤੇ ਸਾਨੂੰ ਜਾਣਾ ਪੈਂਦਾ, ਚਾਹੇ ਪੰਜਾਬ ਹੋਵੇ, ਚਾਹੇ ਹਿੰਦੁਸਤਾਨ ਦੇ ਕੋਈ ਵੀ ਅਦਾਰੇ ਹੋਣ, ਕੋਈ ਵੀ ਸਟੇਟ ਹੋਵੇ। ਸੋ ਇਸ ਵਾਰੀ ਪਾਣੀ ਆਉਣ ਤੋਂ ਠੀਕ ਅਸੀਂ 5 ਘੰਟਿਆਂ ਬਾਅਦ ਇੱਥੇ ਪਹੁੰਚ ਗਏ ਸੀ। ਲਗਾਤਾਰ ਜਿਵੇਂ ਜਿਵੇਂ ਲੋੜ ਪੈਂਦੀ ਗਈ, ਅਸੀਂ ਇਹ ਕਾਰਜ ਕਰਦੇ ਆਏ ਹਾਂ। ਚਾਰ ਹਿੱਸਿਆਂ 'ਚ ਵੰਡਿਆ ਸੀ, ਪਹਿਲਾਂ ਰੈਸਕਿਊ ਤੇ ਲੰਗਰ, ਫਿਰ ਅਸੀਂ ਵੰਡਿਆ ਸੀ ਨਿੱਜੀ ਲੋੜਾਂ ਤੇ ਪਸ਼ੂਆਂ ਨੂੰ ਚਾਰਾ, ਫਿਰ ਅਸੀਂ ਵੰਡਿਆ ਸੀ ਘਰ ਦੀ ਮੇਨਟੇਨੈਂਸ ਤੇ ਪਸ਼ੂਆਂ ਨੂੰ ਦਬਾਉਣਾ, ਮੈਡੀਕਲ ਸਹੂਲਤਾਂ ਤੇ ਬੱਚਿਆਂ ਨੂੰ ਸਕੂਲ ਪਹੁੰਚਾਉਣਾ। ਇਹ ਕਾਰਜ ਸਾਡੇ ਸਾਰੇ ਦੋ ਮੁਕੰਮਲ ਹੋ ਗਏ ਨੇ, ਤੀਸਰਾ ਕਾਰਜ ਸਾਡਾ ਚੱਲ ਰਿਹਾ, ਚੌਥਾ ਮੁੜ ਵਸੇਬਾ ਸੀ। ਮਹਾਰਾਜ ਨੇ ਮਿਹਰ ਕੀਤੀ ਹੈ। ਇਹ ਘਰ 1000 ਸਕੁਅਰ ਫੁੱਟ ਦਾ ਹੈ, ਦੋ ਵੱਡੇ ਰੂਮ ਨੇ, ਲੌਬੀ ਹੈ, ਬਾਥਰੂਮ ਹੈ, ਕਿਚਨ ਹੈ। ਅਸੀਂ ਇਹਨਾਂ ਪਰਿਵਾਰਾਂ ਨੂੰ ਸਾਰਾ ਫੁੱਲ ਫਲਾਈ ਸਮਾਨ, ਸਾਰੇ ਪਰਿਵਾਰ ਦੇ ਕੱਪੜੇ ਪਹਿਨਣ ਵਾਲੇ, ਸਾਰੀ ਕਿਚਨ ਦੀ ਸਾਰੀ ਫੁੱਲ ਕਿੱਟ 3 ਮਹੀਨਿਆਂ ਵਾਸਤੇ, ਸਰਦੀ ਗਰਮੀ ਦੇ ਸਾਰੇ ਕੱਪੜੇ, ਸਾਰਾ ਫਰਨੀਚਰ, ਬੈੱਡ, ਚਾਦਰਾਂ, ਲੋਈਆਂ, ਕੰਬਲ, ਹਰ ਚੀਜ਼ 3 ਮਹੀਨੇ ਇਸ ਪਰਿਵਾਰ ਨੂੰ ਹੋਰ ਕਿਸੇ ਚੀਜ਼ ਦੀ ਸਾਡੇ ਮੁਤਾਬਕ ਲੋੜ ਨਹੀਂ। ਇਸ ਤਰ੍ਹਾਂ ਵਸੇਬਾ ਕਰਾਂਗੇ ਤਾਂ ਪਰਿਵਾਰ ਵਸ ਜਾਣਗੇ। ਸੋ ਆਓ ਆਪਾਂ ਆਪਣੇ ਦਸਵੰਧ ਨੂੰ ਸਫਲਾ ਕਰੀਏ। CSR fund ਵਾਲੇ ਵੀ ਸੰਪਰਕ ਕਰ ਸਕਦੇ ਹਨ, ਉਹ ਵੀ ਇਸ ਕਾਰਜ 'ਚ ਹਿੱਸਾ ਪਾ ਸਕਦੇ ਹਨ। ਦਾਨੀ ਸੱਜਣ ਰਲੋ ਆਪਣੇ ਜਿਹੜੇ ਪੰਜ, ਲਗਭਗ ਸਾਡੇ ਮੁਤਾਬਕ 2500 ਘਰ ਹੈ ਜਿਹੜਾ ਢਹਿ ਚੁੱਕਾ ਹੈ। ਮੈਂ DC madam ਦੱਸ ਰਹੇ ਨੇ 600 ਘਰ ਹੈ ਸਿਰਫ ਡਿਸਟ੍ਰਿਕਟ ਅੰਮ੍ਰਿਤਸਰ ਦਾ, ਡਿਸਟ੍ਰਿਕਟ 6 ਨੇ, ਸਾਡੇ ਮੁਤਾਬਕ 2500 ਹੈ। ਸੋ ਇਹਨੂੰ ਆਪਾਂ ਕਰਨਾ ਚਾਹੀਏ ਤਾਂ ਕੋਈ ਵੱਡੀ ਗੱਲ ਨਹੀਂ। ਮਹਾਰਾਜ ਮਿਹਰ ਕਰੇ, ਆਪ ਸਾਰੇ ਸਹਿਯੋਗ ਕਰੋ। ਜਿਹੜਾ ਕੰਮ ਵੀ ਕਰ ਸਕਦੇ, ਜੇ ਮਟੀਰੀਅਲ ਦੇ ਸਕਦੇ ਮਟੀਰੀਅਲ ਦਿਓ, ਜੇ ਕੋਈ ਮਾਇਆ ਦੇ ਸਕਦੇ ਮਾਇਆ ਦਿਓ, ਆਪ ਆ ਕੇ ਹੱਥੀਂ ਸੇਵਾ ਕਰ ਸਕਦੇ ਆਪ ਆਪਣੀ ਹੱਥੀਂ ਸੇਵਾ ਕਰੋ। ਕਾਰੀਗਰ ਜਿਹੜੇ ਲੋਕ ਨੇ ਉਹ ਕਾਰੀਗਰ ਆ ਕੇ ਸੇਵਾ ਕਰ ਸਕਦੇ ਨੇ। ਤੇ ਆਪਾਂ ਮੁੜ ਵਸੇਬੇ ਨੂੰ ਜਲਦੀ ਤੋਂ ਜਲਦੀ ਇਹਨੂੰ ਸਮਾਪਤ ਕਰੀਏ ਤਾਂ ਜੇ ਸਰਦੀ ਤੋਂ ਪਹਿਲੋਂ ਪਹਿਲੋਂ ਪਰਿਵਾਰ ਆਪਣੇ ਘਰ ਵਸੇਬੇ 'ਚ ਆ ਜਾਵੇ। ਸੋ ਦਾਸ ਫਿਰ ਬੇਨਤੀ ਕਰਦਾ ਹੈ, ਇਹ ਕਾਰਜ ਵੱਡੇ ਨੇ, ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰੋ, ਸੰਗਤ ਅਸੀਸ ਬਖਸ਼ੇ, ਅਸੀਂ ਇਹ ਕਾਰਜ ਕਰ ਸਕੀਏ।
ਅੱਛਾ ਬਾਬਾ ਜੀ, ਕਿੰਨਾ ਕੁ ਸਮਾਂ ਲੱਗ ਜਾਂਦਾ ਇੱਕ ਘਰ ਨੂੰ ਤਿਆਰ ਹੋਣ ਲੱਗਿਆਂ, ਤਾਂ ਕੀ ਟਾਰਗੇਟ ਕੀ ਆ ਤੁਹਾਡਾ, ਕਿੰਨੇ ਘਰ ਜਿਹੜੇ ਆ ਤੁਸੀਂ ਕੁੱਲ ਤਿਆਰ ਕਰੋਗੇ?
ਦੇਖੋ, ਸਾਡਾ ਟਾਰਗੇਟ ਹੈ 500 ਘਰ ਬਣਾਉਣ ਦਾ ਸਾਡੀ ਸਮਰੱਥਾ ਜੋ ਹੈਗੀ।
ਬਾਬਾ, ਕਿੱਥੋਂ ਤਿਆਰ ਕਰਵਾ ਰਹੇ ਹੋ?
ਇਹ ਅਸੀਂ ਸਾਡੀਆਂ ਆਪਣੀਆਂ ਵਰਕਸ਼ਾਪਾਂ ਨੇ, ਅਸੀਂ ਹੁਣ ਨੇੜੇ ਲੈਣ ਦੀਆਂ ਵਰਕਸ਼ਾਪਾਂ, ਇੱਕ ਅਕਾਲ ਅਕੈਡਮੀ ਤਿੱਬੜ, ਇੱਕ ਅਕਾਲ ਅਕੈਡਮੀ ਵਿਸ਼ੋਆ। ਅਸੀਂ ਆਪਣੀਆਂ ਲੈਣ ਦੀਆਂ ਵਰਕਸ਼ਾਪਾਂ, ਸਾਡੇ ਕਾਰੀਗਰ ਖੁਦ ਆਪਣੇ ਨੇ, ਕਿਉਂਕਿ ਸੰਸਥਾ ਦਾ ਆਪਣਾ ਸੈਟਅਪ ਹੈ ਕਲਗੀਧਰ ਟਰਸਟ ਬੜੂ ਸਾਹਿਬ ਦਾ। ਸਾਡੀਆਂ ਅਕਾਲ ਅਕੈਡਮੀਆਂ ਨੇ ਇੱਥੇ ਪੰਜਾਬ ਵਿੱਚ, ਸਾਡੀ 100 ਅਕਾਲ ਅਕੈਡਮੀ, 131 ਅਕਾਲ ਅਕੈਡਮੀਆਂ ਸਾਡੀਆਂ ਯੂਨੀਵਰਸਿਟੀਆਂ ਨੇ। ਸੋ ਸਾਡੇ ਕੋਲ ਸਿਵਲ ਡਿਪਾਰਟਮੈਂਟ ਦਾ 500 ਤੋਂ 1000 ਬੰਦਾ ਮੌਜੂਦ ਰਹਿੰਦਾ ਹੈ। ਅਸੀਂ ਆਪਣੇ ਕਾਰਜ ਬੰਦ ਕਰ ਦਿੱਤੇ ਨੇ, ਇਸ ਕਾਰਜ ਲਈ ਅਸੀਂ ਟ੍ਰਾਂਸਫਰ ਹੋ ਗਏ ਹਾਂ। ਸੋ ਇਹ ਘਰ ਅਗਲੇ ਜਿਹੜੇ ਅਸੀਂ 48 ਘੰਟੇ 'ਚ ਘਰ ਬਣਾਵਾਂਗੇ, 48 ਘੰਟਿਆਂ 'ਚ ਘਰ ਮੁਕੰਮਲ ਕਰ ਦਿਆਂਗੇ।
ਬਾਬਾ ਜੀ, ਤੁਹਾਡੇ ਕੋਲ ਲਿਸਟਾਂ ਸਾਰੀਆਂ ਪ੍ਰੋਪਰ ਹੈਗੀਆਂ ਸਾਰੀਆਂ?
ਹਾਂਜੀ, ਸਾਨੂੰ ਜਿਹੜਾ ਪ੍ਰਸ਼ਾਸਨ ਹੈ ਕਿ ਅਸੀਂ ਪ੍ਰਸ਼ਾਸਨ ਨਾਲ ਇਸ ਲਈ ਚੱਲ ਰਹੇ ਹਾਂ ਵੀ ਸਾਡੇ ਕੋਲੋਂ ਗਲਤੀ ਨਾ ਹੋਵੇ, ਸੰਗਤ ਦਾ ਪੈਸਾ ਹੈ, ਉਹ ਘਰ ਬਣੇ ਜਿਹਨੂੰ ਲੋੜ ਹੈ। ਇਹ ਨਾ ਹੋਵੇ ਵੀ ਕੋਈ ਹੋਰ ਘਰ ਗਲਤੀ ਨਾ ਬਣ ਜਾਏ ਤੇ ਸਾਨੂੰ ਸੰਗਤ ਨੇ ਮਾਫ ਨਹੀਂ ਕਰਨਾ।
ਤਾਂ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਪਰਿਵਾਰ ਨੂੰ ਜਿਹੜੇ ਘਰ ਹੈਂਡਓਵਰ ਕੀਤੇ ਨੇ, ਜਦੋਂ ਪਰਿਵਾਰ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਕਿਸ ਤਰ੍ਹਾਂ ਦਾ ਰਿਸਪੌਂਸ ਸੀ ਪਰਿਵਾਰ ਵੱਲੋਂ?
ਖੁਸ਼ੀ ਦੀ ਹੰਝੂ ਸੀ, ਬੱਚਿਆਂ ਦਾ ਬਹੁਤ ਖੁਸ਼ੀ ਸੀ, ਬਜ਼ੁਰਗ ਦੀ ਆਸ ਭਾਈ ਸਾਹਿਬ ਖੜੇ ਨੇ। ਤੋ ਇੱਕ ਹੈਗਾ ਪਛਤਾਵੇ ਦਾ, ਇੱਕ ਹੈ ਖੁਸ਼ੀ ਦਾ। ਮਹਾਰਾਜ ਨੇ ਲੀਲਾ ਵਰਤਾਈ, ਭਾਣਾ ਵਰਤ ਗਿਆ, ਮਹਾਰਾਜ ਲੀਲਾ ਵਰਤਾਈ, ਘਰ ਇੰਨਾ ਸੋਹਣਾ। ਇਹਨਾਂ ਦੇ ਘਰ ਕਾਨਿਆਂ ਦੇ ਸੀ ਪਹਿਲੇ, ਜਿਹੜੇ ਪੁਰਾਣੇ ਘਰ ਸੀ, ਕਿਉਂ ਭਾਈ ਸਾਹਿਬ, ਕਾਨਿਆਂ ਦੇ ਘਰ ਬਣੇ ਹੋਏ ਸੀ। ਇਹ ਰਾਜ ਸਿੰਘ ਰਾਹ ਬਰਾਦਰੀ ਚੋਂ, ਰਾਜ ਸਿੰਘ ਬਰਾਦਰੀ ਚੋਂ ਨੇ, ਰਾਜ ਸਿੱਖ ਨੇ। ਇਹਨਾਂ ਦਾ ਪਰਿਵਾਰ ਕਿਰਤੀ ਹੈ ਔਰ ਇਹਨਾਂ ਦਾ ਇੱਕ ਸਿੰਘ ਗ੍ਰੰਥੀ ਹੈ, ਉਹ ਅੰਗ ਹੈ ਔਰ ਐਸਸੀ ਕੋਟੇ ਦੇ ਨੇ। ਸੋ ਭਾਈ ਇਹੋ ਜਿਹੇ ਪਰਿਵਾਰ ਨੂੰ ਇੰਨਾ ਵੱਡਾ ਘਰ ਇੰਨਾ ਸੁੰਦਰ ਮਿਲ ਜਾਏ ਤਾਂ ਖੁਸ਼ੀ ਤਾਂ ਕੁਦਰਤੀ ਹੈ ਬੱਚਿਆਂ ਨੂੰ।
ਬਾਬਾ, ਲਾਈਫ ਕਿੰਨੀ ਕੁ ਇਸ ਘਰ ਦੀ ਗੱਲ ਕੀਤੀ ਜਾਵੇ ਤਾਂ ਲਾਈਫ ਕਿੰਨੀ ਕੁ ਆ?
ਦੇਖੋ, ਪਰਿਵਾਰ ਦੀ ਸੰਭਾਲ ਤਾਂ ਹਰ ਚੀਜ਼ ਦੀ ਲੋੜ ਹੁੰਦੀ ਹੈ। ਸਾਡੇ ਮੁਤਾਬਕ ਇਹ 50 ਸਾਲ ਨੂੰ ਕੁਝ ਨਹੀਂ ਹੁੰਦਾ, ਨਾ ਇਹ ਚੋਏਗਾ, ਨਾ ਇਹ ਪੇਂਟ ਮੰਗੇਗਾ, ਨਾ ਇਹ ਸਰਦੀ 'ਚ ਠੰਡਾ ਹੋਏਗਾ, ਨਾ ਗਰਮੀ 'ਚ।
ਮੇਨਟੇਨੈਂਸ ਦੀ ਜ਼ਰੂਰਤ ਪਏਗੀ ਇਹਨੂੰ?
ਕੋਈ ਜ਼ੀਰੋ ਮੇਨਟੇਨੈਂਸ, ਕੋਈ ਮੇਨਟੇਨੈਂਸ।
ਜ਼ਿਆਦਾ ਗਰਮੀ, ਜ਼ਿਆਦਾ ਠੰਡ ਠੀਕ ਰਹੇਗਾ?
ਕਬੂਲੇਗਾ, ਸਰਦੀ ਬਿਲਕੁਲ ਨਹੀਂ ਲੱਗੇਗੀ। ਇਹ ਸਮਝੋ ਕੋਲਡ ਸਟੋਰ ਦਾ ਜੋ ਮੈਥਡ ਸੀ, ਜਿਹੜੇ ਅੱਜ ਕੱਲ੍ਹ ਵੱਡੇ ਕੋਲਡ ਸਟੋਰ ਬਣਦੇ ਨੇ, ਅੰਦਰ ਬਰਫ਼ ਜੰਮਦੀ ਹੈ ਤਾਂ ਉਹ ਟੈਂਪਰੇਚਰ ਬਾਹਰ ਨਹੀਂ ਆਉਂਦਾ ਤੇ ਬਾਹਰਲਾ ਟੈਂਪਰੇਚਰ ਅੰਦਰ ਨਹੀਂ ਜਾਂਦਾ। ਸੋ ਉਹੀ ਪੈਟਰਨ ਹੈ, ਉਸੇ ਪੈਟਰਨ ਤੇ ਇਹਦਾ।
ਤਾਂ ਬਾਬਾ ਜੀ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਕਿ ਇਸ ਤਰ੍ਹਾਂ ਦੇ ਘਰ ਦੀ ਸ਼ੁਰੂਆਤ ਕੀਤੀ ਜਾਵੇ, ਇਸ ਤਰ੍ਹਾਂ ਦੇ ਘਰ ਜਿਹੜੇ ਪੀੜਤ ਪਰਿਵਾਰਾਂ ਨੂੰ ਦਿੱਤਾ ਜਾਵੇ?
ਦਾਸ ਬਾਹਰਲੀਆਂ ਕੰਟਰੀਆਂ ਜਾਂਦਾ ਰਹਿੰਦਾ, ਉੱਥੇ ਇਸੇ ਤਰ੍ਹਾਂ ਦੇ ਘਰ ਬਣਦੇ ਆ, ਫਰਸ਼ ਲੱਕੜ ਦੇ ਲੱਗਦੇ ਆ। ਸੰਸਥਾ ਆਲਰੇਡੀ ਇਹਨੂੰ ਵਰਤ ਰਹੀ ਹੈ, ਕਲਗੀਧਰ ਟਰਸਟ ਦੀਆਂ ਅਦਾਰੇ ਇਸ ਨੂੰ ਬਣਾ ਰਹੇ ਨੇ ਘਰ ਆਪਣੇ ਜਾਂ ਹੋਰ ਲੀਡ ਹਾਲ ਹੋਰ ਵੱਡੇ ਕੰਮ ਕਰ ਰਹੇ ਆ।
ਮਤਲਬ ਇਹ ਇੱਕ ਇਹਦਾ ਵੀ ਫਾਇਦਾ ਕਿ ਜ਼ਿਆਦਾ ਸਮਾਂ ਨਹੀਂ ਲੱਗਦਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 48 ਘੰਟੇ 'ਚ, 72 ਘੰਟੇ 'ਚ ਤਿਆਰ ਹੋ ਜਾਂਦੇ ਆ।
ਤਿਆਰ ਬਿਲਕੁਲ। ਇਹ ਤਾਂ ਅਸੀਂ ਰੈਡੀ, ਹੁਣ ਤਾਂ ਅਸੀਂ ਅਗਲਾ ਵਰਕਸ਼ਾਪਾਂ 'ਚ ਰੈਡੀਮੇਡ ਬਣਾ ਕੇ ਲਿਆਉਣਾ, ਤੇ ਸਿਰਫ ਲਿਆ ਕੇ ਸਟਰਕਚਰ ਖੜਾ ਕਰਨਾ। ਸਾਡੀਆਂ ਚਾਰ ਹਿੱਸਿਆਂ 'ਚ ਬਣਨਾ ਇਹਨੇ। ਪਹਿਲੀ ਟੀਮ ਸਾਡੀ ਸਟਰਕਚਰ ਬਣਾਏਗੀ, ਦੂਜੀ ਪੈਨਲ ਕਰੇਗੀ, ਤੀਜੀ ਇਹਦੀ ਫਿਨਿਸ਼ਿੰਗ ਕਰੇਗੀ, ਚੌਥੀ ਇਹਨੂੰ ਫਰਨੀਚਰ ਸੈਟਅਪ ਕਰ ਦੇਗੀ। ਇੱਕ ਪਾਸੇ ਇਸ ਤਰ੍ਹਾਂ ਟੀਮਾਂ ਸਾਡੀਆਂ ਪੰਜ ਟੀਮਾਂ ਬਣ ਗਈਆਂ ਨੇ, ਅੱਗੇ ਅੱਗੇ ਚੱਲੀ ਜਾਣਗੀਆਂ, ਪਿੱਛੋਂ ਪਿੱਛੋਂ ਸਾਡਾ ਕਾਰਜ ਹੁੰਦਾ ਜਾਏਗਾ।
ਬਾਬਾ ਜੀ, ਵੈਸੇ ਤਾਂ ਤੁਹਾਡੇ ਕੋਲ ਸਾਰਾ ਡਾਟਾ ਆ ਚੁੱਕਾ ਆ, ਜੇਕਰ ਹਲੇ ਵੀ ਕੋਈ ਇਸ ਤਰ੍ਹਾਂ ਦਾ ਪੀੜਤ ਪਰਿਵਾਰ ਹੈਗਾ ਜਿਹਦਾ ਛੱਤ ਡਿੱਗ ਚੁੱਕੀ ਆ, ਘਰ ਉਹਦਾ ਡਿਸਟਰੋਏ ਨਸ਼ਟ ਹੋ ਚੁੱਕਾ, ਕਿਸ ਤਰ੍ਹਾਂ ਸੰਪਰਕ ਕਰ ਸਕਦਾ ਤੁਹਾਡੇ ਨਾਲ?
ਸਾਡਾ ਸਾਰੇ ਚੈਨਲਾਂ ਤੇ ਨੰਬਰ ਆ ਰਿਹਾ, ਸਾਡਾ WEBSITE ਤੇ ਆ ਰਿਹਾ, ਸਾਰੇ ਸਰਕਾਰੀ ਅਦਾਰਿਆਂ ਕੋਲ ਸਾਡੇ ਨੰਬਰ ਹੈਗੇ ਨੇ, ਸਾਡੇ ਪਿੰਡਾਂ ਕੋਲ ਸਾਰਿਆਂ ਕੋਲ ਹੈਗੇ ਨੇ, ਹਰ NGO ਕੋਲ ਹੈਗਾ ਸਾਡਾ ਨੰਬਰ, ਕਿਉਂਕਿ ਅਸੀਂ ਤਾਂ ਇੰਨਾ ਜੂਝ ਰਹੇ ਹਾਂ, 6 ਡਿਸਟ੍ਰਿਕਟ 'ਚ ਕੰਮ ਕਰ ਰਹੇ ਹਾਂ। ਸਭ ਨੂੰ ਪਤਾ, ਬੱਚੇ ਬੱਚੇ ਨੂੰ ਪਤਾ ਬੜੂ ਸਾਹਿਬ ਅਕਾਲ ਸੇਵਾ। ਸੋ ਇਸ ਕਰਕੇ ਕੋਈ ਵੀ ਯਾਦ ਕਰੇ, ਸਾਡੀਆਂ ਅਕਾਲ ਅਕੈਡਮੀਆਂ 100 ਨੇ ਪੰਜਾਬ ਵਿੱਚ। ਸੋ ਸਾਰੇ ਅਸੀਂ ਫਲੱਡ ਏਰੀਆ ਦੀਆਂ ਫੀਸਾਂ ਮਾਫ ਕਰ।
ਫੀਸਾਂ ਵੀ ਮਾਫ ਕਰਤੀਆਂ ਤੁਸੀਂ?
ਵੈਸੇ ਵੀ ਸਾਡੀਆਂ 70,000 ਬੱਚਾ ਵਿੱਦਿਆ ਲੈ ਰਿਹਾ, 35,000 ਬੱਚਾ ਸਾਡਾ ਪਹਿਲੋਂ ਸਹਾਇਤ ਵਿੱਦਿਆ ਤੇ ਫ੍ਰੀ ਵਿੱਦਿਆ ਲੈ ਵੈਸੇ ਹੀ ਲੈ ਰਿਹਾ ਰੂਟੀਨ 'ਚ। ਸੋ ਸੰਗਤ ਚਾਹੇ ਤਾਂ ਸਭ ਕੁਝ ਕਰ ਸਕਦੀ ਹੈ। ਸੰਗਤ ਆਸ਼ੀਰਵਾਦ ਦੇਵੇ, ਸੰਗਤ ਆਪਣੀ ਦਸਵੰਧ ਦੀ ਮਾਇਆ ਭੇਜੇ ਤੇ ਕੋਈ ਵੱਡੀ ਗੱਲ ਨਹੀਂ, ਸਾਰੇ ਘਰ ਜਿੰਨੇ ਕਹੋਗੇ ਬਣ ਜਾਣਗੇ।
ਧੰਨਵਾਦ ਜੀ। ਸੋ ਸਾਡੇ ਨਾਲ ਉਹ ਪੀੜਤ ਪਰਿਵਾਰ ਦੇ ਮੈਂਬਰ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਹੜਾ ਤੁਹਾਡਾ ਘਰ ਸੀ ਉਹ ਢਹਿ ਢੇਰੀ ਹੋ ਗਿਆ ਸੀ, ਨਸ਼ਟ ਹੋ ਗਿਆ ਸੀ, ਅੱਜ ਬਾਬਾ ਜੀ ਵੱਲੋਂ ਜਿਹੜਾ ਆ ਤੁਹਾਨੂੰ ਨਵਾਂ ਘਰ ਬਣਾ ਕੇ ਦੇ ਦਿੱਤਾ ਗਿਆ?
ਹਾਂਜੀ, ਬਹੁਤ ਖੁਸ਼ੀ ਸਾਨੂੰ, ਇੰਨਾ ਚਾਅ ਹੈ ਅਸਾਂ ਕਿ ਸੁਪਨੇ 'ਚ ਨਹੀਂ ਸੋਚਿਆ ਜੇ ਅਸੀਂ ਆਹ ਕੁਛ ਬਣਾਵਾਂਗੇ। ਇੰਨਾ ਚਾਅ ਜਿਹੜਾ ਮਹਾਰਾਜ ਬਾਂਹ ਫੜੀ, ਬਾਬੇ ਹੁਣ ਬਣਾਤਾ ਸਾਨੂੰ।
ਕਿਤੇ ਨਾ ਕਿਤੇ ਉਹ ਰਾਤਾਂ ਵੀ ਯਾਦ ਹੁੰਦੀਆਂ ਨੇ ਜਦੋਂ ਪਾਣੀ ਆਇਆ ਤੇ ਅੱਖਾਂ ਦੇ ਅੱਗੇ, ਅੱਖਾਂ ਦੇ ਸਾਹਮਣੇ ਜਿਹੜਾ ਆ ਘਰ ਜਿਹੜਾ ਤੁਹਾਡਾ ਟੁੱਟ ਜਾਂਦਾ ਆ, ਰੋ ਕੇ ਤੁਸੀਂ ਉਹ ਰਾਤਾਂ ਗੁਜ਼ਾਰੀਆਂ।
ਬੜੇ 5 ਦਿਨ ਰਾਤਾਂ ਕੱਢੀਆਂ ਜਾ ਕੇ, ਜਿੰਨਾ ਪਾਣੀ ਤੇਜ਼ ਸੀ। ਛੇਵੀਂ ਰਾਤ ਹਾਰ ਕੇ ਫਿਰ ਦਿਲ ਟੁੱਟ ਗਿਆ, ਹੁਣ ਵਾਹ ਨਹੀਂ ਕੋਈ ਰਹਿ ਗਈ। ਫਿਰ ਅਸੀਂ ਇਥੋਂ ਨਿਕਲਣ ਕੀਤਾ, ਪਰ ਸਮਾਨ ਨਹੀਂ ਨਿਕਲਿਆ ਸਾਡਾ। ਆਪ ਮਸਾਂ ਬੱਚੇ ਲੈ ਗਏ ਤੇ ਆਪ ਨਿਕਲੇ, ਸਮਾਨ ਕੋਈ ਰੁੜ ਗਿਆ ਹੈ, ਕੋਈ ਥੱਲੇ ਆ ਗਿਆ ਨੱਪਿਆ ਤੇ ਕੋਈ ਕਿਤੇ ਜਾ ਕੇ ਲੱਗ ਗਿਆ ਹੈ। ਜਦੋਂ ਪਾਣੀ ਘਟਿਆ ਹੈ ਫਿਰ ਜਾ ਕੇ ਸਮਾਨ ਫੜ ਕੇ ਤੇ ਲਾਗੇ ਲਾਗੇ ਕੀਤਾ ਸੀ। ਜੇ ਹੋਰ ਜ਼ਿਆਦਾ ਪਾਣੀ ਆਉਂਦਾ, ਜਿਹੜਾ ਲਾਗੇ ਬੰਨੇ ਅੜਿਆ ਸੀ ਉਹ ਵੀ ਨਹੀਂ ਅੜਨਾ ਇੱਥੇ, ਉਹ ਵੀ ਗਾਂਹ ਰੁੜ ਜਾਣਾ ਸੀ। ਇਹਨਾਂ ਵੀ ਜਿੰਨਾ ਸਾਡਾ ਸਮਾਨ ਰੁੜਿਆ, ਉਹਨਾਂ ਸਾਨੂੰ ਮਹਾਰਾਜ ਨੇ ਇੱਕ ਦੇ ਦਿੱਤਾ ਹੈ।
ਉਸ ਤੋਂ ਡਬਲ ਹੀ ਦਿੱਤਾ।
ਉਸ ਤੋਂ ਡਬਲ ਆ ਗਿਆ, ਬੈੱਡ ਬੁੱਡ ਸਭ ਕੁਝ ਦੇ ਦਿੱਤਾ। ਇਹਨਾਂ ਸਾਨੂੰ ਖੁਸ਼ੀ ਉਹਦਾ ਰੋਈਦਾ ਸੀ, ਮਹਾਰਾਜ ਸਾਨੂੰ ਕਿਹੜੇ ਹਾਲਾਤਾਂ ਦੇ ਕੀਤਾ ਸੀ। ਇਹਨਾਂ ਵੀ ਚਾਅ ਚੜ੍ਹ ਗਿਆ, ਸਾਡਾ ਘਰ ਬੂਹਾ ਤੇ ਥਾਂ ਥਪਾ ਬਣ ਗਿਆ।
ਤਾਂ ਹੀ ਕਹਿੰਦੇ ਪ੍ਰਮਾਤਮਾ ਜੋ ਕਰਦਾ ਉਹ ਚੰਗਾ ਹੀ ਕਰਦਾ।
ਚੰਗਾ ਕਰਦਾ, ਚੰਗਾ ਜੋ ਕਰਦਾ ਚੰਗਾ ਹੀ ਕਰਦਾ, ਬਹੁਤ ਵਧੀਆ ਕਰਦਾ ਮਹਾਰਾਜ। ਮਹਾਰਾਜ ਨੇ ਇਹੋ ਜਿਹਾ ਕੰਮ ਕੀਤਾ ਹੈ, ਜ਼ਿੰਦਗੀ 'ਚ ਨਹੀਂ ਤੱਕ ਸੋਚਿਆ, ਜ਼ਿੰਦਗੀ 'ਚ ਜਿਹੜਾ ਹੈ ਨਹੀਂ ਸੋਚਿਆ, ਜਿਹੜਾ ਹੋ ਗਿਆ ਕੰਮ।
ਕਿਤੇ ਨਾ ਕਿਤੇ ਜਦੋਂ ਘਰ ਦੇ ਅੰਦਰ ਪਾਣੀ ਵੜਦਾ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 5 ਦਿਨ ਜਿਹੜਾ ਆ ਤੁਸੀਂ ਸਾਰਾ ਕੁਝ ਆਪਣੀਆਂ ਅੱਖਾਂ ਨਾਲੋਂ ਮੰਜ਼ਰ ਦੇਖਿਆ, ਤਾਂ ਕਿਤੇ ਨਾ ਕਿਤੇ ਡਰ ਲੱਗਦਾ ਸੀ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ?
ਲੱਗਦਾ ਸੀ ਡਰ, ਜੇ ਕਿਤੇ ਮਾਸਾ ਵੱਧ ਆਵੇ ਤਾਂ ਵੀ ਡਰ ਹੀ, ਅਸੀਂ ਵੀ ਰੁੜ ਸਕਦੇ ਹਾਂ। ਜਿੰਨਾ ਜਿੰਨਾ 3-3 ਫੁੱਟ ਪਾਣੀ ਇੱਥੇ ਹੋ ਗਿਆ ਜਦ ਛੱਡ ਕੇ ਗਏ ਫਿਰ ਥਾਂ। ਪਹਿਲਾਂ ਅਸੀਂ ਗਏ ਨਾ, ਕਹਿੰਦੇ ਥੋੜ੍ਹਾ ਕੋਈ ਗੱਲ ਨਹੀਂ, ਘਟ ਹੀ ਜਾਣਾ।
ਛੇਵੀਂ ਰਾਤ ਜੀ ਪਾਣੀ ਵਧਿਆ ਤੇ ਫਿਰ ਅਸੀਂ ਨਾ ਵਾਪਸ ਹੋ ਗਏ, ਆਖਿਆ ਹੁਣ ਕੋਈ ਵਾਹ ਨਹੀਂ।
ਫਿਰ ਜਿੰਨੀ ਦੇਰ ਤੱਕ ਤੁਹਾਡਾ ਇਹ ਘਰ ਬਣ ਕੇ ਤਿਆਰ ਨਹੀਂ ਹੋਇਆ ਤਾਂ ਉਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਰਹੇ ਹੋ ਤੁਸੀਂ, ਕਿਹੜੇ ਹਾਲਾਤਾਂ 'ਚ ਰਹੇ?
ਬਹੁਤ ਤਰਪਾਲ ਲਾ ਕੇ ਰਹੇ ਆ ਜੀ, ਜੇ ਕਿ 15-20 ਦਿਨ ਰਹੇ ਆ, ਰਹੇ ਤਰਪਾਲ 'ਚ ਹੀ ਆ। ਜਦੋਂ ਬਾਰਿਸ਼ ਹੁੰਦੀ ਸੀ ਉਦੋਂ ਲੀੜਾ ਲੱਤਾ ਭਿੱਜ ਜਾਂਦਾ ਸੀ, ਤੇ ਜਦੋਂ ਮਾਸਾ ਧੁੱਪ ਲੱਗਦੀ ਤਾਂ ਸੁਕਾਈ ਦਾ ਹੀ ਖਿਲਾਰ ਕੇ, ਨਹੀਂ ਤਾਂ ਜਦੋਂ ਬਾਰਿਸ਼ ਆਉਣੀ ਫਿਰ ਭਿੱਜ ਜਾਣੇ। ਤਰਪਾਲ 'ਤੇ ਵੈਸੇ ਸੁੱਤਾ ਨਹੀਂ ਜਾਂਦਾ ਜਦੋਂ ਗਰਮੀ ਹੁੰਦੀ ਉੱਧਰੋਂ, ਜਦੋਂ ਦਿਨ ਟਿਕ ਜਾਂਦਾ ਧੁੱਪ ਲੱਗਦੀ ਆ, ਬੈਠਾ ਨਹੀਂ ਜਾਂਦਾ ਥੱਲੇ ਦਿਨੇ ਵੀ, ਕਿਉਂ ਥਾਂ ਕੋਈ ਨਹੀਂ ਬਹਿਣ ਖਲੋਣ ਲਈ। ਆਹੋ ਜਗ੍ਹਾ ਸੀ ਇੱਥੇ, ਗਾਰਾ ਸੀ, ਇੱਥੇ ਆਉਣੇ ਦਾ ਅਗਲੇ ਬੰਨੇ ਸੱਪ ਸੀ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਨੇ, ਤੇ ਉਹ ਹੈ ਜ਼ਹਿਰੀਲੇ ਸੀ ਤੇ ਡਰਦੇ ਇੱਥੇ ਵੜੀਦਾ ਨਹੀਂ ਸੀ। ਜਦੋਂ ਪਾਣੀ ਘਟਿਆ, ਥਾਂ ਥੋੜ੍ਹਾ ਸੁੱਕਿਆ ਹੈ, ਤਾਂ ਫਿਰ ਅਸੀਂ ਇੱਥੇ ਆਣ ਕੇ ਬੈਠੇ ਹਾਂ। ਫਿਰ ਭੌਂ ਕੇ ਸਮਾਨ ਸਮੂਨ ਦਾ ਕੀਤਾ ਪਤਾ ਵੀ ਕਿੰਨਾ ਬਚਿਆ ਹੈ, ਕਿੰਨਾ ਨਹੀਂ ਬਚਿਆ। ਜਿੰਨਾ ਸਾਡਾ ਰੁੜਿਆ ਉਹ ਤੋਂ ਸਾਡਾ ਡਬਲ ਹੋ ਗਿਆ ਹੈ। ਸਾਨੂੰ ਮਹਾਰਾਜ ਨੇ ਡਬਲ ਦਿੱਤਾ ਤਾਂ ਖੁਸ਼ੀ ਵੀ ਇੰਨੀ ਜ਼ਿਆਦੀ ਸੁਖਨੇ 'ਚ ਨਹੀਂ ਤੱਕ ਅਸੀਂ ਵੇਖਿਆ।
ਅੱਜ ਜਦੋਂ ਤੁਸੀਂ ਰਾਤ ਸਾਰਾ ਪਰਿਵਾਰ ਇਸ ਘਰ ਦੇ ਵਿੱਚ ਸੋਵੋਗੇ, ਕਿਸ ਤਰ੍ਹਾਂ ਦੀ ਨੀਂਦ ਆਊਗੀ, ਕਿੰਨਾ ਕੁ ਸਕੂਨ ਮਿਲੇਗਾ?
ਬਹੁਤ ਵਧੀਆ ਨੀਂਦ ਆ ਗਈ, ਚਾਅ ਚੜ੍ਹ ਗਿਆ ਵੀ ਨੀਂਦ ਆਈ, ਬਹੁਤ ਖੁਸ਼ੀ। ਅਜੇ ਤੱਕ ਇੱਦਾਂ ਦੀ ਨੀਂਦ ਆਉਣੀ ਸੀ ਜਦੋਂ ਦੀ ਫਰਕ ਆਉਣੀ ਹੁਣ, ਅਜੇ ਤੱਕ ਇੱਦਾਂ ਦੀ ਨੀਂਦ ਨਹੀਂ ਆਈ। ਰਾਤ ਸੌਣ ਲੱਗਾ ਵੈਸੇ ਧਿਆਨ ਕਿਤੇ ਤੁਰ ਜਾਂਦਾ ਸੀ, ਦਿਨੇ ਕੀ ਕਰਨਾ ਹੈ, ਜੇ ਦਿਹਾੜੀ ਮਿਲ ਗਈ ਜਾਵਾਂਗੇ, ਨਾ ਮਿਲੇਗੀ ਤਾਂ ਵੀ ਬੈਠੇ ਰਹਾਂਗੇ। ਤੇ ਘਰਾਂ ਦੇ ਖਰਚੇ ਬਹੁਤ ਜ਼ਿਆਦਾ ਨੇ, ਮਹਿੰਗਾਈ ਆ ਤੇ ਬਣਦਾ ਕੁਛ ਨਹੀਂ ਗਾ। ਤੇ ਅੱਜ ਸਾਨੂੰ ਚਾਅ ਚੜ੍ਹ ਗਿਆ, ਭਾਵੇਂ ਮਹਿੰਗਾਈ ਥੋੜ੍ਹਾ ਥਾਂ ਥਿੱਪਾ ਬਣ ਗਿਆ ਨਾ ਵਧੀਆ, ਸਾਨੂੰ ਇੰਨਾ ਹੀ ਬੜਾ ਬਹੁਤ ਖੁਸ਼ੀ ਸਾਨੂੰ ਚੜ੍ਹੀ ਆ।
ਲੱਗਦਾ ਕਿ ਜੇਕਰ ਇਹ ਬਾਬਾ ਜੀ ਵੱਲੋਂ ਇਹ ਸੇਵਾ ਨਾ ਕੀਤੀ ਜਾਂਦੀ ਤਾਂ ਸਾਰੀ ਉਮਰ ਜਿਹੜੀ ਆ ਉਹ ਘਰ ਨਹੀਂ ਸੀ ਬਣਨਾ।
ਨਹੀਂ ਬਣਨਾ, ਸਾਰੀ ਉਮਰ ਘਰ ਨਹੀਂ ਬਣਨਾ, ਤੇ ਸਾਡੀ ਜ਼ਿੰਦਗੀ ਵੈਸੇ ਘਟਦੀ ਜਾਂਦੀ ਸੀ ਵੇਖ ਥਾਂ ਤੋਂ ਵੀ, ਤੇ ਹਾਲਾਤ ਕੀ ਥਾਂ ਦੇ ਬਣੇ ਤੇ ਕੀ ਨਹੀਂ ਬਣੇ। ਸਾਡੀ ਜ਼ਿੰਦਗੀ ਇੰਨੀ ਘੱਟ ਗਈ, ਆਖਿਆ ਮਹਾਂ ਜੇ ਸਾਲ ਹੋਰ ਦੋ ਕੱਢੀਏ, ਨਹੀਂ ਤੇ ਨਹੀਂ ਕੱਢਣੀ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜਿਹੜਾ ਆਪਣੀ ਛੱਤ ਮਿਲ ਗਈ ਆ?
ਬਾਬਾ ਜੀ ਬਹੁਤ ਬਹੁਤ ਸਾਨੂੰ ਤੇ ਇੰਨਾ ਮਹਿਸੂਸ ਹੋ ਰਿਹਾ ਵੀ ਜਿਵੇਂ ਬਾਬਾ ਜੀ ਨੇ ਬੜਿਆ ਹੀ ਨਿਆਂ ਘਲਾ ਰਿਹਾ ਸਾਡੇ ਘਰ ਵਿੱਚ, ਨਹੀਂ ਤਾਂ ਸਾਨੂੰ ਕਾਹੇ ਦੀ ਝਾਗ ਹੀ ਨਹੀਂ ਹੈਗੀ। ਇੰਨਾ ਮਾਣ ਢਹਿ ਗਿਆ ਸੀ ਵੀ ਹੁਣ ਕੱਖ ਕਣ ਵੱਢਣਾ ਵੀ ਔਖਾ ਹੋ ਗਿਆ ਸਕੀਆਂ ਤੋਂ, ਵੀ ਪਾਣੀ ਨਾਲ ਬਹੁਤ ਜ਼ਿਆਦਾ ਡੁੱਬ ਕੇ ਖਰਾਬ ਹੋ ਗਿਆ ਕੱਖ ਕਣ। ਉਹ ਵੀ ਨਹੀਂ ਵੱਢ ਕੇ ਵੀ ਛੱਤ ਬਣਾਉਣ ਜੋਗਾ ਆਸਰਾ ਰਹਿ ਗਿਆ ਕਿਤੇ ਮਾੜਾ ਮੋਟਾ, ਨਹੀਂ ਤੇ ਅੱਗੇ ਤੇ ਕਾਈ ਕੱਖ ਵੱਢੀ ਦਾ ਮਾੜਾ ਚੰਗਾ ਤੇ ਕਿਤੇ ਛੱਪਰ ਪਾ ਲਈਦਾ।
ਔਰਤਾਂ ਦਾ ਘਰ ਦੇ ਨਾਲ ਬੜਾ ਪਿਆਰ ਹੁੰਦਾ, ਤਾਂ ਜਦੋਂ ਅੱਖਾਂ ਦੇ ਸਾਹਮਣੇ ਆਪਣਾ ਜਿਹੜਾ ਆਸ਼ੀਆਣਾ ਸੀ ਉਹਨੂੰ ਢੱਠਦਾ ਦੇਖਿਆ ਤਾਂ ਰੋਣ ਨਿਕਲਦਾ ਸੀ?
ਹਾਂਜੀ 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 ਹਾਂਜੀ। ਬਹੁਤ ਜ਼ਿਆਦਾ ਹੀ ਹੈ, ਬਹੁਤ ਜ਼ਿਆਦਾ ਹੀ ਬਾਬਾ ਜੀ। ਪਰ ਇੰਨਾ ਵੀ ਅਸੀਂ ਬਿਲਾ ਨਹੀਂ ਹਾਰਿਆ ਸੀ, ਇਹਦੇ ਨਾਲ ਪਰਮਾਤਮਾ ਕਿਤੇ ਬਾਂਹ ਫੜੇਗਾ ਸਾਡੀ ਕਿਤੇ ਨਾ।
ਮਤਲਬ ਵਿਸ਼ਵਾਸ ਸੀ ਉਸ ਪਰਮਾਤਮਾ ਤੇ।
ਵਿਸ਼ਵਾਸ ਸੀ, ਪੂਰਾ ਵਿਸ਼ਵਾਸ ਸੀ ਸਾਨੂੰ ਮਹਾਰਾਜ ਤੇ ਵੀ ਕਿਤੇ ਸਾਡੀ ਬਾਂਹ ਫੜੇਗਾ, ਕੋਈ ਇਹੋ ਜਿਹਾ ਟਾਈਮ ਆਵੇਗਾ ਜਿਸ ਟਾਈਮ ਤੇ ਸਾਡਾ ਘਰ ਕੁੱਲਾ ਬਣ ਜਾਵੇਗਾ। ਇੰਨਾ ਵਿਸ਼ਵਾਸ ਸੀ ਸਾਨੂੰ ਮਹਾਰਾਜ ਤੇ।
ਅਸੀਂ ਕਦੀ ਬਿਲਾ ਨਹੀਂ ਹਾਰਿਆ ਪਰਮਾਤਮਾ ਦਾ, ਭਾਵੇਂ ਜਿੰਨੇ ਮਰਜ਼ੀ ਹੀ ਔਖੇ ਹੋਈਏ। ਸਾਨੂੰ ਇਹੋ ਹੁੰਦਾ ਵੀ ਕਿਸੇ ਲੋੜ ਪੈਣ ਤੇ ਕਿਤੇ ਮਹਾਰਾਜ ਸਾਡੀ ਬਾਂਹ ਫੜੇਗਾ।
ਤੁਸੀਂ ਤਾਂ ਵੱਡੇ ਹੋ, ਕਿਤੇ ਨਾ ਕਿਤੇ ਇਸ ਨੂੰ ਜਿਹੜਾ ਆ ਉਹ ਕੁਦਰਤ ਦੀ ਜਿਹੜੀ ਮਾਰ ਮੰਨ ਕੇ ਚੱਲੇ ਹੋ। ਜਿਹੜੇ ਬੱਚੇ ਸੀ ਤਾਂ ਬੱਚਿਆਂ ਦੇ ਵਿੱਚ ਫਿਰ ਬੱਚੇ ਰੋਂਦੇ ਸੀ ਦਿਨ ਰਾਤ?
ਬੱਚੇ ਵਿਚਾਰੇ ਵੀ ਸਾਡੇ ਤਰ੍ਹਾਂ ਵੀ ਕਿਤੇ ਹੌਸਲਾ ਹਾਰਦੇ ਸੀ ਵੀ ਹੁਣ ਕਿਤੇ ਸਰਪੰਚ ਨੂੰ ਆਖੋ ਵੀ ਕਿਤੇ ਸਾਡਾ ਕੋਈ ਘਰ ਖੁੱਲਾ ਬਣ ਜਾਏਗਾ, ਕਿਤੇ ਲਿਖਾ ਦਿਓ, ਤਰਲੇ ਮਾਰਦੇ ਸੀ ਬਲਕ ਨੂੰ। ਪਰ ਅਸੀਂ ਆਨੇ ਵੀ ਜੇ ਸਾਡੇ ਹੋਏ, ਸਾਡੇ ਕਰਮਾਂ 'ਚ ਹੋਏਗਾ ਕੋਈ ਤੇ ਸਾਨੂੰ ਘਰ ਬੈਠੇ ਹੀ ਮਿਲ ਜਾਵੇਗਾ, ਸਾਨੂੰ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈਗੀ।
ਤਾਂ ਜਿਸ ਦਿਨ ਫਿਰ ਇਸ ਘਰ ਦੀ ਬਣਨ ਦੀ ਸ਼ੁਰੂਆਤ ਹੁੰਦੀ, ਤੁਹਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਤੁਹਾਡਾ ਇਹ ਆਸ਼ੀਆਨਾ ਹੈ ਕੁਝ ਦਿਨਾਂ ਦੇ ਅੰਦਰ ਜਿਹੜਾ ਬਣ ਕੇ ਤਿਆਰ ਹੋ ਜਾਏਗਾ, ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਪਰਿਵਾਰ ਦੇ ਵਿੱਚ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਸੀ?
ਬਹੁਤ ਜ਼ਿਆਦਾ ਖੁਸ਼ੀ ਸੀ ਨਾ, ਬਹੁਤ ਜ਼ਿਆਦਾ।
ਚਾਅ ਚੜ ਗਏ ਸੀ?
ਚਾਅ ਚੜ ਗਿਆ ਸੀ, ਬਹੁਤ ਜ਼ਿਆਦਾ ਚਾਅ ਚੜ ਗਿਆ ਸੀ ਵੀ ਹੁਣ ਸਾਡਾ ਬਣ ਜਾਣਾ ਥਾਂ ਟਿਕਾਣਾ। ਨਹੀਂ ਤੇ ਇਸ ਤਰ੍ਹਾਂ ਦਾ ਸਾਨੂੰ ਜ਼ਿੰਦਗੀ ਦੇ ਵਿੱਚ ਨਹੀਂ ਜਾਪਦਾ ਵੀ ਕਿਤੇ ਬਣ ਜਾਏਗਾ ਸਾਡਾ ਆਸਰਾ। ਇੰਨਾ ਮਾੜਾ ਹਾਲਾਤ ਸੀ ਸਾਡਾ। ਤੇ ਜਦੋਂ ਤੋਂ ਲੈ ਕੇ ਬਣਨੇ ਸ਼ੁਰੂ ਹੋ ਗਿਆ, ਫਿਰ ਸਾਡੀ ਮੰਨ ਲਓ ਆਪਣੀ ਹੈਟ ਵੱਧਦੀ ਗਈ ਹੈ ਵੀ ਸਾਡਾ ਬਹੁਤ ਕੁਝ ਹੁਣ ਬਣ ਜਾਏਗਾ।
ਤਾਂ ਬਾਬਾ ਜੀ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਬਹੁਤ ਬਹੁਤ ਧੰਨਵਾਦ ਹੈ ਬਾਬਾ ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਸਾਡੀ ਮਦਦ ਕੀਤੀ, ਸਾਡੀ ਬਾਂਹ ਫੜੀ ਏ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਪੀੜਤ ਪਰਿਵਾਰ, ਜਿਨ੍ਹਾਂ ਵੱਲੋਂ ਬੜੂ ਸਾਹਿਬ ਵਾਲੇ ਬਾਬਾ ਜੀ ਦਾ ਜਿਹੜਾ ਉਹ ਧੰਨਵਾਦ ਕੀਤਾ ਜਾ ਰਿਹਾ। ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਜਦ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹਨਾਂ ਦਾ ਘਰ ਜਿਹੜਾ ਉਹ ਤਬਾਹ ਹੋ ਜਾਂਦਾ, ਤਾਂ ਹੁਣ ਇਹਨਾਂ ਦੇ ਵਿੱਚ ਜਿਹੜੀ ਆ ਉਹ ਇਸ ਸਮੇਂ ਜਿਹੜੀ ਆ ਉਹ ਖੁਸ਼ੀ ਦੀ ਲਹਿਰ ਵੀ ਦੇਖਣ ਨੂੰ ਮਿਲੀ ਹੈ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਰਾਇ ਸੰਸੀ ਤੋਂ ਪ੍ਰਦੀਪ ਅਰੋੜਾ।